ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਚਾਰਜ ਸੰਭਾਲਣ ਤੋਂ ਬਾਅਦ ਲਗਾਤਾਰ ਹੀ ਪੁਲਿਸ ਵੱਲੋਂ ਪੂਰੇ ਇਲਾਕੇ ਦੇ ਵਿੱਚ ਸਖਤੀ ਵਿਖਾਈ ਜਾ ਰਹੀ ਹੈ। ਉੱਥੇ ਦੂਜੇ ਪਾਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਨਾਲ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਦੇ ਭੀੜ ਭਾੜ ਵਾਲੇ ਇਲਾਕੇ ਮਜੀਠਾ ਮੰਡੀ ਵਿਖੇ ਪੁਲਿਸ ਪਬਲਿਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਅਤੇ ਇਸ ਦੌਰਾਨ ਉਹਨਾਂ ਨੇ ਇਲਾਕਾ ਨਿਵਾਸੀਆਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਨੇ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਆਮ ਲੋਕਾਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਆਏ ਤੇ ਆਮ ਲੋਕਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਸੀ, ਉਹ ਵੀ ਸੁਣੀਆਂ ਗਈਆਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਬਹੁਤ ਸਾਰੇ ਸੁਝਾਅ ਦਿੱਤੇ ਨੇ ਅਤੇ ਟ੍ਰੈਫਿਕ ਦੇ ਨਾਲ ਸੰਬੰਧਿਤ ਕਾਫੀ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਵੀ ਪੁਖਤਾ ਇੰਤਜ਼ਾਮ ਨੇ ਜਿਹੜੇ ਸੁਰੱਖਿਆ ਦੇ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਟ੍ਰੈਫਿਕ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਉਹਨਾਂ ਤੋਂ ਲੋਕਾਂ ਨੂੰ ਨਿਜਾਤ ਮਿਲੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸੇ ਵੀ ਮਾੜੇ ਅਨਸਰ ਨੂੰ ਸ਼ਹਿਰ ਦੇ ਵਿੱਚ ਅਜਿਹੀਆਂ ਹਰਕਤਾਂ ਨਹੀਂ ਕਰਨੀਆਂ ਦਿੱਤੀਆਂ ਜਾਣਗੀਆਂ ਜਿਸ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਾਡੀ ਬਹੁਤ ਹੀ ਸਤਿਕਾਰਯੋਗ ਡਰਾਈ ਫਰੂਟ ਐਸੋਸੀਏਸ਼ਨ ਦੇ ਨਾਲ ਇੱਥੇ ਮੀਟਿੰਗ ਹੋਈ ਪਬਲਿਕ ਦੀ। ਆਮ ਲੋਕਾਂ ਦੇ ਵੀ ਨੁਮਾਇੰਦੇ ਵਿੱਚ ਆਏ ਔਰ ਆਮ ਲੋਕਾਂ ਦੀਆਂ ਜਿਹੜੀਆਂ ਛੋਟੀ ਮੋਟੀ ਕੰਪਲੇਂਟ ਸੀ, ਉਹ ਵੀ ਕੀਤੀਆਂ। ਬਹੁਤ ਸੋਹਣੇ ਸੁਝਾਅ ਆਏ। ਮੇਨਲੀ ਸੁਝਾਅ ਜਿਹੜੇ ਸੀਗੇ, ਉਹ ਟ੍ਰੈਫਿਕ ਨਾਲ ਰਿਲੇਟਡ ਹੈ ਜਾਂ ਐਨਕਰੋਚਮੈਂਟ ਨਾਲ ਰਿਲੇਟਡ ਹੈ। ਉਹ ਅਸੀਂ ਕਾਰਪੋਰੇਸ਼ਨ ਨਾਲ ਟੇਕ ਅਪ ਕਰਕੇ ਕਰਵਾਵਾਂਗੇ। ਉਹ 'ਚ ਪੁਲਿਸ ਦਾ ਜਿਹੜਾ ਹਿੱਸਾ ਹੈ, ਸਾਡੇ ਏਡੀਸੀਪੀ ਟ੍ਰੈਫਿਕ ਮੈਡਮ ਨਾਲ ਹੋ ਕੇ ਲੋਕਲ ਏਸੀਪੀ ਸੁਰਿੰਦਰ ਜੀ ਔਰ ਸਾਰੇ ਕਰਨਗੇ। ਇਸ ਤੋਂ ਇਲਾਵਾ ਚਾਈਨਾ ਡੋਰ ਦੀ ਗੱਲ ਹੋਈ ਹੈ, ਉਹ ਉਹਦੇ ਫਾਰਵਰਡ ਬੈਕਵਰਡ ਲਿੰਕੇਜ ਪਿੱਛੇ ਕਾਫੀ ਰਿਕਵਰੀਜ਼ ਹੋਈਆਂ, ਸੋ ਉਹਨੂੰ ਹੋਰ ਵੀ ਅਸੀਂ ਜਿਹੜੀ ਕੈਂਪੇਨ ਹੈ ਉਹਦੇ ਅਗੇਂਸਟ ਉਹ ਹੋਰ ਤੇਜ਼ ਕਰਾਂਗੇ, ਸੋ that ਅਸੀਂ ਬਿਲਕੁਲ ਜੜ ਤੱਕ ਪਹੁੰਚ ਸਕੀਏ ਵੀ ਸਪਲਾਈ ਕਿੱਥੋਂ ਹੁੰਦੀ ਹੈ, ਜੋ ਇਹ ਮੇਨ ਡਿਮਾਂਡ ਸੀ। ਪੀਸੀਆਰ ਦੀ ਵਹੀਕਲ ਦੀ ਡਿਮਾਂਡ ਹੈ ਸੱਤ ਤੋਂ ਸੱਤ ਦੀ ਮਜੀਠ ਚੌਂਕ ਦੇ ਵਿੱਚ, ਉਹ ਡੈਫੀਨੇਟਲੀ ਮੈਂ ਆਰਡਰ ਕਰ ਦਿੱਤੇ, ਅੱਜ ਹੀ ਪੂਰੀ ਹੋ ਜਾਏਗੀ। ਕੁਝ ਲੋਕਾਂ ਦੇ ਕੋਈ ਬੈਰੀਕੇਡਸ ਬਾਰੇ ਸੀ ਗੁਰਦੁਆਰੇ ਸ਼ਹੀਦਾਂ ਦੇ ਕੋਲ ਜਾਂ ਹੋਰ, ਉਹ ਛੋਟੀ ਜਿਹੀ ਚੀਜ਼, ਉਹ ਮੈਡਮ ਇਸ ਤੋਂ ਬਾਅਦ ਜਾ ਕੇ ਉਹਨੂੰ ਆਪ ਉੱਥੇ ਮੌਕੇ ਤੇ ਦੇਖ ਕੇ ਰਿਜ਼ੋਲਵ ਕਰਾ ਦੇਣਗੇ, ਜੋ ਬੈਸਟ ਇਨ ਪਬਲਿਕ ਇੰਟਰਸਟ ਹੋਇਆ। ਬਾਕੀ ਦੇਖੋ ਜੀ, ਉਹ ਨਵੀਂ ਚੀਜ਼ ਇੱਕ ਪਤਾ ਲੱਗੀ ਹੈ, ਕਹਿੰਦੇ ਵੀ ਜਿਹੜੇ ਬੰਦੇ ਮਾਲਵੇ ਤੋਂ ਆਉਂਦੇ ਆ ਸ਼ਰਧਾਲੂ, ਉਹਨਾਂ ਨੂੰ ਦਰਬਾਰ ਸਾਹਿਬ ਜਾਣ ਵਾਸਤੇ ਜੀਪੀਐਸ ਜਿਹੜਾ ਰਸਤਾ ਇਹ ਦਿਖਾਉਂਦਾ, ਜਦੋਂ ਕਿ ਇਹ ਰਸਤਾ ਅੱਗੇ ਬੰਦ ਹੈ।
ਸਾਹਿਬ ਦਾ ਰੂਟ ਹੈ ਜਿਹੜਾ ਬਾਹਰੋਂ ਆਉਂਦੇ ਆ।
ਸੋ ਕਾਰਪੋਰੇਸ਼ਨ ਨਾਲ ਮਿਲ ਕੇ ਅੱਜ ਹੀ ਇਮੀਡੀਏਟਲੀ ਅਸੀਂ ਬੋਰਡ ਉੱਥੇ ਲਵਾ ਦਿੰਦੇ ਆ ਔਰ ਉਹਨੂੰ ਕਲੀਅਰਲੀ ਜਿਹੜੇ ਪੁਲਿਸ ਅਫਸਰ ਉੱਥੇ ਲੱਗੇ ਆ, ਉਹ ਵੀ ਲੋਕਾਂ ਨੂੰ ਗਾਈਡ ਕਰ ਦੇਣ। ਦੇਖੋ, ਮੈਂ ਇੱਕ ਗੱਲ ਪਹਿਲਾਂ ਵੀ ਆਪਾਂ ਗੱਲ ਕੀਤੀ ਆ, ਉਹ ਕਾਰਪੋਰੇਸ਼ਨ ਵਾਲਿਆਂ ਨਾਲ ਟ੍ਰੈਫਿਕ ਦੀ ਮੀਟਿੰਗ ਅਸੀਂ ਕੀਤੀ ਸੀ ਡੀਸੀ ਸਾਹਿਬ ਨਾਲ ਗੱਲ ਕਰਕੇ। ਉਹਦੇ 'ਚ ਬੇਸਿਕ ਪੁਆਇੰਟ ਇਹ ਰੱਖਿਆ ਜ਼ਰੂਰ ਸੀ ਕਿ ਜੇ ਅਸੀਂ ਕਿਸੇ ਬੰਦੇ ਨੂੰ ਰੋਕਣਾ ਹੈ ਵੀ ਤੁਸੀਂ ਇਸ ਜਗ੍ਹਾ ਗੱਡੀ ਨਾ ਪਾਰਕ ਕਰੋ, ਤਾਂ ਸਾਨੂੰ ਉਹਦਾ ਆਨਸਰ, ਸਾਡੇ ਕੋਲ ਜਵਾਬ ਚਾਹੀਦਾ ਕਿ ਆਲਟਰਨੇਟਿਵ ਪਾਰਕਿੰਗ ਉਹਨੂੰ ਅਸੀਂ ਗਾਈਡ ਕਰ ਸਕੀਏ। ਸੋ ਉਹ ਵਾਕਈ ਇੱਕ ਸਮੱਸਿਆ ਹੈਗੀ ਆ, ਉਹਦੇ ਤੇ ਵਰਕ ਕਰਨ ਵਾਸਤੇ ਆਲਰੇਡੀ ਮੈਂ ਰਿਕੁਐਸਟ ਕੀਤੀ ਹੈ ਕਾਰਪੋਰੇਸ਼ਨ।